ਆਓ ਹੁਣ ਦੋਸਤੋ, ਅਸੀਂ ਇਸ ਬਿਜ਼ਨਸ ਤੋਂ ਹੋਣ ਵਾਲੇ ਮੁਨਾਫੇ ਬਾਰੇ ਗੱਲ ਕਰਦੇ ਹਾਂ। ਜਿਸ ਤਰੀਕੇ ਦੇ ਨਾਲ ਬਿਜ਼ਨਸ ਦੇ ਉੱਪਰ ਇਨਵੈਸਟਮੈਂਟ ਉਸ ਦੇ ਸਾਈਜ਼ ਦੇ ਅਕੋਰਡਿੰਗ ਹੁੰਦੀ ਹੈ, ਇਸੇ ਤਰ੍ਹਾਂ ਬਿਜ਼ਨਸ ਤੋਂ ਹੋਣ ਵਾਲਾ profit ਵੀ ਉਸ ਦੇ ਸਾਈਜ਼ ਤੇ ਹੀ ਡਿਪੈਂਡ ਕਰਦਾ ਹੈ। ਇੱਕ ਛੋਟਾ unit ਜਿਸ ਦੇ ਵਿੱਚ ਚਾਰ ਤੋਂ ਪੰਜ ਜਿਹੜੇ ਤੁਹਾਡੇ ਕੰਕਰੀਟ ਦੇ ਬੈੱਡ ਬਣੇ ਹੋਏ ਨੇ, ਉਸ ਦੇ ਵਿੱਚ ਮਹੀਨੇ ਦਾ ਚਾਰ ਤੋਂ ਪੰਜ ਟਨ ਜੋ ਵਰਮੀ ਕੰਪੋਸਟ ਹੈ ਉਹ ਤਿਆਰ ਹੋ ਜਾਂਦਾ ਹੈ। ਜੇਕਰ ਹੁਣ ਅਸੀਂ ਮਾਰਕੀਟ ਦੀ ਗੱਲ ਕਰੀਏ, ਮਾਰਕੀਟ ਦੇ ਵਿੱਚ ਵਰਮੀ ਕੰਪੋਸਟ ਪੰਜ ਰੁਪਏ ਤੋਂ ਲੈ ਕੇ ਦਸ ਰੁਪਏ ਤੱਕ ਦੀ ਰੇਂਜ ਦੇ ਵਿੱਚ ਵਿਕ ਜਾਂਦਾ ਹੈ। ਇਹ ਜੋ ਮੈਂ ਤੁਹਾਨੂੰ ਰੇਟ ਦੱਸ ਰਿਹਾ, ਇਹ ਸਭ ਤੋਂ ਘੱਟ ਵਾਲਾ ਰੇਟ ਦੱਸ ਰਿਹਾ, ਪਰ ਜੇ ਆਪਾਂ ਡਿਫਰੈਂਟ ਡਿਫਰੈਂਟ Website ਦੀ ਗੱਲ ਕਰਦੇ ਹਾਂ ਤੇ ਡਿਫਰੈਂਟ ਡਿਫਰੈਂਟ Website ਦੇ ਉੱਪਰ ਵੱਖ-ਵੱਖ ਤਰੀਕੇ ਦੇ ਨਾਲ ਰੇਟ ਨੂੰ ਲਿਸਟ ਕੀਤਾ ਹੁੰਦਾ ਹੈ। ਜੇਕਰ ਅਸੀਂ online ਦੀ ਗੱਲ ਕਰਦੇ ਹਾਂ ਤੇ ਬਹੁਤ ਸਾਰੀਆਂ Website ਦੇ ਉੱਪਰ ਇਹ ਦੋ ਸੌ ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਦੇ ਨਾਲ ਵੀ ਲਿਸਟ ਕੀਤਾ ਜਾਂਦਾ। ਜੇਕਰ ਅਸੀਂ ਇਹ ਛੇ ਰੁਪਏ ਤੋਂ ਲੈ ਕੇ ਦਸ ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਵੀ ਲੈ ਕੇ ਚੱਲਦੇ ਹਾਂ ਤਾਂ ਇੱਕ ਟਨ ਦੇ ਪਿੱਛੇ ਤੁਹਾਨੂੰ ਛੇ ਤੋਂ ਦਸ ਹਜ਼ਾਰ ਰੁਪਏ ਬਣਦੇ ਨੇ। ਇਸ ਹਿਸਾਬ ਦੇ ਨਾਲ ਚਾਰ ਤੋਂ ਪੰਜ ਟਨ ਵਰਮੀ ਕੰਪੋਸਟ ਦਾ ਤੁਹਾਡੇ ਕੋਲ ਪੱਚੀ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਰੁਪਏ ਤੱਕ ਦਾ profit ਬਣ ਜਾਂਦਾ ਹੈ। ਇਹ ਸਿਰਫ ਮੈਂ ਦੋ ਤੋਂ ਤਿੰਨ ਬੈੱਡ ਦੀ ਗੱਲ ਕਰ ਰਿਹਾ। ਜੇਕਰ ਤੁਸੀਂ ਬੈੱਡ ਦੀ ਗਿਣਤੀ ਵਧਾ ਲੈਂਦੇ ਹੋ, ਤੁਹਾਡਾ profit ਜੋ ਹੈ ਪੰਜਾਹ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਦੀ ਰੇਂਜ ਦੇ ਵਿੱਚ ਆਰਾਮ ਨਾਲ ਆ ਜਾਏਗਾ, ਉਹ ਵੀ ਜੇ ਅਸੀਂ ਗੱਲ ਕਰੀਏ ਛੇ ਤੋਂ ਦਸ ਰੁਪਏ ਦੇ ਕਿੱਲੋ ਦੇ ਹਿਸਾਬ ਦੇ ਨਾਲ। ਪਰ ਜੇਕਰ ਤੁਸੀਂ ਇਸ ਨੂੰ online ਵੇਚੋਗੇ ਤਾਂ ਤੁਸੀਂ ਇਸ ਨੂੰ ਵਧੀਆ ਰੇਟ ਤੇ ਵੇਚ ਸਕਦੇ ਹੋ ਔਰ ਜ਼ਿਆਦਾ profit ਤੁਸੀਂ ਬਣਾ ਸਕਦੇ ਹੋ। ਇਸ ਦੇ ਨਾਲ ਨਾਲ ਜੇ ਤੁਸੀਂ VermiWash ਵੀ ਤਿਆਰ ਕਰਦੇ ਹੋ, ਉਸ ਤੋਂ ਵੀ ਤੁਸੀਂ ਆਪਣੀ Extra income generate ਕਰ ਸਕਦੇ ਹੋ, ਜਿਸ ਦੀ ਮਾਰਕੀਟ ਦੇ ਵਿੱਚ ਕੀਮਤ ਜੋ ਹੈ ਉਹ ਪੰਜਾਹ ਤੋਂ ਸੱਤਰ ਰੁਪਏ ਪ੍ਰਤੀ ਲੀਟਰ ਦੇ ਹਿਸਾਬ ਨਾਲ ਮਿਲਦੀ ਹੈ।